ਇੱਕ ਲੱਖ ਚੁਤਾਲੀ ਹਜ਼ਾਰ ਰੁਪਏ ਦੇ ਕਰੀਬ ਲੁੱਟ ਖੋਹ ਕਰਨ ਵਾਲੇ ਚਾਰ ਮੈਂਬਰੀ ਗਿਰੋਹ ਨੂੰ ਚੌਵੀ ਘੰਟਿਆਂ ਵਿੱਚ ਗ੍ਰਿਫਤਾਰ ਕਰ ਲਿਆ ਗਿਆ। ਸੀਨੀਅਰ ਕਪਤਾਨ ਪੁਲਿਸ ਰੂਪਨਗਰ ਗੁਰਲੀਨ ਖੁਰਾਨਾ ਆਈਪੀਐਸ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜ਼ਿਲ੍ਹਾ ਪੁਲਿਸ ਵੱਲੋਂ ਮੋਰਿੰਡਾ ਅਤੇ ਏਅਰਟੈਲ ਦੇ ਮੋਰਿੰਡਾ ਵਿਖੇ ਏਅਰਟੈਲ ਦੇ ਕਰਮਚਾਰੀ ਪਾਸੋਂ ਇੱਕ ਲੱਖ ਚੁਤਾਲੀ ਹਜ਼ਾਰ ਰੁਪਏ ਦੇ ਕਰੀਬ ਲੁੱਟ ਖੋਹ ਕਰਨ ਵਾਲੇ ਚਾਰ ਮੈਂਬਰੀ ਗਿਰੋਹ ਨੂੰ ਚੌਵੀ ਘੰਟਿਆਂ ਦੇ ਅੰਦਰ ਗ੍ਰਿਫਤਾਰ ਕਰਕੇ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਪ੍ਰੈਸ ਕਾਨਫਰੰਸ ਰਾਹੀਂ ਜਾਣਕਾਰੀ ਦਿੰਦਿਆਂ ਕਪਤਾਨ ਪੁਲਿਸ ਇਨਵੈਸਟੀਗੇਸ਼ਨ ਰੂਪਨਗਰ ਰੁਪਿੰਦਰ ਕੌਰ ਸਰਾਂ ਨੇ ਦੱਸਿਆ।
ਜਿਹੜੇ ਅੱਜ ਫੜੇ ਗਏ ਆ।
ਹਾਂਜੀ, ਅਠਾਈ ਤਿੰਨ ਚੌਵੀ, ਅਠਾਈ ਤਰੀਕ ਨੂੰ ਸ਼ਾਮ ਦੇ ਤਕਰੀਬਨ ਸਾਢੇ ਸੱਤ ਵਜੇ ਸਿਟੀ ਮੋਰਿੰਡਾ ਦੇ ਏਰੀਆ ਦੇ ਵਿੱਚ ਇੱਕ ਵਾਰਦਾਤ ਹੋਈ ਸੀ, ਜਿਹਦੇ 'ਚ ਸੰਦੀਪ ਸਿੰਘ ਨਾਮ ਦੇ ਵਿਅਕਤੀ ਕੋਲੋਂ ਇੱਕ ਲੱਖ ਚੁਤਾਲੀ ਹਜ਼ਾਰ ਦੀ ਜਿਹੜੀ ਖੋਹ ਹੋਈ ਸੀ। ਉਹਦੇ ਹੱਥ ਤੇ ਦਾਤ ਮਾਰ ਕੇ ਉਹਦੇ ਤੋਂ ਜਿਹੜਾ ਪੈਸੇ ਵਾਲਾ ਬੈਗ ਖੋਹ ਕੇ ਲੈ ਗਏ ਸੀ। ਸੋ ਇਸ ਟੀਮ ਦੇ ਵਿੱਚ ਮਾਨਯੋਗ ਐਸਐਸਪੀ ਸ਼੍ਰੀ ਗੁਰਮੀਤ ਸਿੰਘ ਖੁਰਾਨਾ ਆਈਪੀਐਸ ਜੀ ਦੀ ਡਾਇਰੈਕਸ਼ਨਸ ਤੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਕੰਮ ਕਰਦਿਆਂ ਸਾਡੀ ਟੀਮ ਵੱਲੋਂ ਇੱਕ ਸਫਲਤਾ ਇਸ ਅਹਿਮ ਕੇਸ ਦੇ ਵਿੱਚ ਹਾਸਲ ਹੋਈ ਹੈ। ਅਸੀਂ ਚੌਵੀ ਘੰਟਿਆਂ ਦੇ ਵਿੱਚ ਦੋਸ਼ੀਆਂ ਨੂੰ ਟਰੇਸ ਕਰਕੇ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ।
ਮੈਮ, ਕਿੰਨੇ ਬੰਦੇ ਬੈਕਗ੍ਰਾਉਂਡ ਕਿਆ ਹੈ?
ਹਾਂਜੀ, ਇਹ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜਿਹੜੀ ਟੀਮ ਸਾਡੀ ਗਠਿਤ ਕੀਤੀ ਗਈ ਸੀ, ਜਿਹਦੇ 'ਚ ਮੇਰੀ ਨਿਗਰਾਨੀ ਦੇ ਹੇਠ ਐਸਪੀਡੀ ਰੁਪਿੰਦਰ ਕੌਰ ਸਰਾਂ, ਉਹਨਾਂ ਦੀ ਨਿਗਰਾਨੀ ਦੇ ਹੇਠ ਸਾਡੇ ਨਾਲ ਡੀਐਸਪੀ ਸਾਹਿਬ ਨੇ, ਡੀਐਸਪੀ ਮੋਰਿੰਡਾ ਇੰਚਾਰਜ ਆਪਣੇ ਕੋਲੇ ਸੀਆਈ ਨੇ ਮਨਫੁੱਲ ਸਿੰਘ ਔਰ ਐਸਐਚਓ ਜਿਹੜੇ ਹੈਗੇ ਨੇ ਸਿਟੀ ਮੋਰਿੰਡਾ, ਇਹ ਟੀਮ ਗਠਿਤ ਕੀਤੀ ਸੀ। ਤੋਂ ਸਾਰਿਆਂ ਨੇ ਟੈਕਨੀਕੀ ਐਂਡ ਹਿਊਮਨ ਇੰਟੈਲੀਜੈਂਸ ਦੇ ਆਧਾਰ ਤੇ ਅਸੀਂ ਕੰਮ ਕਰਦੇ ਨੇ ਪਹਿਲਾਂ ਇਹਨੂੰ ਟਰੇਸ ਕੀਤਾ। ਟਰੇਸ ਕਰਕੇ ਤੇ ਫਿਰ ਇਹਨਾਂ ਨੂੰ ਫੌਰੀ ਤੌਰ ਤੇ ਜਿਹੜੀ ਹੈਗੀ ਹੈ ਇਹਦੇ 'ਚ ਦੋਸ਼ੀਆਂ ਦੀ ਗ੍ਰਿਫਤਾਰੀ ਕੀਤੀ। ਇਹਦੇ 'ਚ ਚਾਰ ਜਿਹੜੇ ਨੇ ਦੋਸ਼ੀ ਗ੍ਰਿਫਤਾਰ ਸਾਡੇ ਵੱਲੋਂ ਕੀਤੇ ਗਏ ਨੇ, ਜਿਹਦੇ 'ਚ ਇਹਨਾਂ ਦਾ ਸਰਗਨਾ ਮੇਨ ਬੰਦਾ ਜਸਕਰਨ ਸਿੰਘ ਇਲੀਅਸ ਮੰਤਰੀ, ਉਹ ਹੈਗਾ ਡੂਮਸ਼ੇਰੀ ਪਿੰਡ ਦਾ ਰਹਿਣ ਵਾਲਾ। ਇਹਦੇ ਨਾਲ ਵਰਿੰਦਰ ਇਲੀਅਸ ਗੋਲਾ, ਤੀਜਾ ਬੰਦਾ ਹੈ ਮਨਿੰਦਰ ਇਲੀਅਸ ਦੇਬੀ ਔਰ ਚੌਥਾ ਜਿਹੜਾ ਹੈਗਾ ਜਗਦੀਪ ਇਲੀਅਸ ਦੀਪੂ। ਇਹ ਚਾਰ ਜਿਹੜੇ ਹੈਗੇ ਨੇ ਦੋਸ਼ੀ, ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ। ਦੋ ਦੋਸ਼ੀਆਂ ਨੂੰ ਅਸੀਂ ਕੱਲ੍ਹ ਸ਼ਾਮ ਨੂੰ ਗ੍ਰਿਫਤਾਰ ਕਰ ਲਿਆ ਸੀ, ਦੋਵਾਂ ਨੂੰ ਅਸੀਂ ਅੱਜ ਕੀਤਾ ਗ੍ਰਿਫਤਾਰ। ਤੇ ਹਾਂਜੀ, ਇਹਨਾਂ ਚੋਂ ਇੱਕ ਦੋਸ਼ੀ ਤੇ ਹੈਗਾ ਜੀ ਅਪਰਾਧਿਕ ਪਿਛੋਕੜ, ਜਿਹੜਾ ਮਨਿੰਦਰ ਇਲੀਅਸ ਦੇਬੀ ਹੈ, ਘੜੂਏ ਪਿੰਡ ਦਾ ਰਹਿਣ ਵਾਲਾ।
ਦੋਸ਼ੀਆਂ ਤੇ ਪਹਿਲਾਂ ਵੀ ਕੋਈ ਮੁਕੱਦਮੇ ਹੈ ਜੀ?
ਇਹਦੇ ਤੇ ਮੁਕੱਦਮਾ ਨੰਬਰ ਇੱਕ ਸੌ ਬਵੰਜਾ ਦੋ ਹਜ਼ਾਰ ਤੇਈ ਦੇ ਵਿੱਚ ਖਰੜ ਥਾਣੇ ਦੇ ਵਿੱਚ ਦਰਜ ਹੋਇਆ।
ਕਿੱਥੋਂ ਗ੍ਰਿਫਤਾਰ ਹੋਏ ਨੇ ਮੈਮ ਇਹ ਆਰੋਪੀ ਨੇ ਜਿਹੜੇ?
ਇਹਦੇ ਚੋਂ ਜੀ ਜਿਹੜੇ ਅੱਜ ਦੋਸ਼ੀ ਗ੍ਰਿਫਤਾਰ ਹੋਏ ਨੇ, ਉਹ ਹੋਏ ਨੇ ਮੰਡੌਲੀ ਤੋਂ, ਔਰ ਜਿਹੜੇ ਕੱਲ੍ਹ ਦੋ ਦੋਸ਼ੀ ਗ੍ਰਿਫਤਾਰ ਹੋਏ ਨੇ, ਉਹ ਸਾਨੂੰ ਬੱਸ ਸਟੈਂਡ ਤੋਂ ਖੁਫੀਆ ਇਨਫੋਰਮੇਸ਼ਨ ਦੇ ਆਧਾਰ ਤੇ, ਔਰ ਇਹਨਾਂ ਕੋਲੋਂ ਇੱਕ ਲੱਖ ਰੁਪਏ ਦੀ ਜਿਹੜੀ ਹੈਗੀ ਹੈ ਰਿਕਵਰੀ ਅਸੀਂ ਕਰਾ ਚੁੱਕੇ ਹਾਂ। ਔਰ ਇਹਦੇ 'ਚ ਇੱਕ ਅਹਿਮ ਚੀਜ਼ ਹੈ ਕਿ ਇਹ ਜਿਹੜਾ ਸੰਦੀਪ ਸਿੰਘ ਹੈ ਕੰਪਲੇਨੈਂਟ, ਜਿਹੜਾ ਵਿਕਟਿਮ ਜਿਹਦੇ ਕੋਲੋਂ ਖੋਹ ਕੀਤੀ ਗਈ ਸੀ, ਇਹ ਏਅਰਟੈਲ ਦੀ ਜਿਹੜੀ ਹੈਗੀ ਹੈ ਕੰਪਨੀ ਏਅਰਟੈਲ ਦੀ, ਇਹਨਾਂ ਦਾ ਏਅਰਟੈਲ ਮਨੀ ਕਰਕੇ ਇਹਨਾਂ ਦੀਆਂ ਦੁਕਾਨਾਂ ਨੇ, ਉੱਥੇ ਕੰਮ ਕਰਦਾ। ਇਹਨੇ ਪੂਰੇ ਦਿਨ ਦੇ ਵਿੱਚ ਕੈਸ਼ ਇਕੱਠਾ ਕਰਨਾ ਹੁੰਦਾ ਹੈ। ਕੈਸ਼ ਇਕੱਠਾ ਕਰਕੇ ਉਸ ਤੋਂ ਬਾਅਦ ਇਹ ਐਕਸਿਸ ਬੈਂਕ ਦੇ ਵਿੱਚ ਜਮ੍ਹਾਂ ਕਰਵਾਉਂਦਾ। ਸੋ ਸੰਦੀਪ ਦੇ ਨਾਲ ਜਸਕਰਨ ਕੰਮ ਕਰ ਰਿਹਾ ਸੀ ਉਸੇ ਫਰਮ ਦੇ ਵਿੱਚ ਇਹਦੇ ਨਾਲ, ਤੇ ਇਹਨਾਂ ਦਾ ਜਿਹੜਾ ਇਮੀਡੀਏਟ ਹੈੱਡ ਸੀ ਉਹ ਹੈ ਰੋਹਿਤ। ਇਹ ਦੋਨੋਂ ਬੰਦੇ ਉਹਦੇ ਇੱਕੋ ਏਜੰਸੀ ਦੇ ਲਈ ਕੰਮ ਕਰ ਰਹੇ ਸੀ, ਉਹ ਤੋਂ ਇਹਨੂੰ ਸਾਰੀ ਜਾਣਕਾਰੀ ਸੀ। ਸੋ ਜਸਕਰਨ ਸਿੰਘ ਨੂੰ ਜਿਹੜੀ ਇਹਦੀ ਜਾਣਕਾਰੀ ਸੀ ਵੀ ਇਹਨੇ ਸ਼ਾਮ ਨੂੰ ਇੰਨਾ ਕੈਸ਼ ਇਕੱਠਾ ਕਰਨਾ ਹੈ ਤੇ ਜੋ ਕਿ ਇਹਨੇ ਐਕਸਿਸ ਬੈਂਕ ਦੇ ਵਿੱਚ ਜਮ੍ਹਾਂ ਕਰਾਉਣਾ ਹੈ। ਤਾਂ ਉਹਨੇ ਆਪਣੇ ਨਾਲ ਦੇ ਇੱਕ ਕੋ ਅਕਿਊਜ਼ਡ ਦੇ ਨਾਲ ਵਿਉਂਤਬੰਦੀ ਕੀਤੀ, ਉਹਨੂੰ ਸਾਰੀ ਇਤਲਾਹ ਦਿੱਤੀ ਔਰ ਉਹਨੇ ਅੱਗੇ ਦੋ ਬੰਦੇ ਹਾਇਰ ਕਰਕੇ ਜਿਹੜੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ।
ਤੇ ਕੀ ਕਾਰਵਾਈ ਹੋ ਰਹੀ ਹੈ? ਅੱਗੇ ਪੇਸ਼ ਕੀਤਾ ਗਿਆ ਕੋਰਟ ਦੇ ਵਿੱਚ?
ਫਿਲਹਾਲ ਇਹਨਾਂ ਨੂੰ ਜੀ ਪੇਸ਼ ਕਰਨਾ ਹੈ, ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਇਹਦੇ 'ਚ ਜਿਹੜੀ ਹੈਗੀ ਅਸੀਂ ਰਿਕਵਰੀ ਮੋਟਰਸਾਈਕਲ ਰਿਕਵਰ ਕਰ ਚੁੱਕੇ ਹਾਂ ਜੋ ਵਾਰਦਾਤ ਦੇ ਵਿੱਚ ਵਰਤਿਆ ਗਿਆ, ਔਰ ਇਹਦੇ ਨਾਲ ਹੀ ਮੋਟਰਸਾਈਕਲ ਦੇ ਨਾਲ ਜਿਹੜੀ ਅਸੀਂ ਕੈਸ਼ ਦੀ ਸਾਡੀ ਟੀਮ ਵੱਲੋਂ ਇੱਕ ਲੱਖ ਦੀ ਰਿਕਵਰੀ ਕੀਤੀ ਗਈ ਹੈ। ਜਿਹੜੀ ਦਾਤਰ ਜਿਹੜੀ ਦਾਤਰ ਉਹਦੇ ਮਾਰੀ ਸੀ ਹੱਥ ਤੇ, ਦਾਤਰ ਮਾਰ ਕੇ ਬੈਕ ਹੋਇਆ ਸੀ, ਉਹ ਦਾਤਰ ਹਲੇ ਰਿਕਵਰ ਕਰਾਣੀ ਹੈ ਜੀ।
ਠੀਕ।
ਐਜ਼ ਅ ਪੁਲਿਸ ਟੀਮ ਸਾਡੀ ਜਿਹੜੀ ਹੈਗੀ ਹੈ, ਸਾਡੇ ਸਾਰੇ ਅਫਸਰ ਕਮਿਟਡ ਨੇ ਵੀ ਕੋਈ ਵੀ ਵਾਰਦਾਤ ਹੁੰਦੀ ਹੈ ਤੇ ਜੀ ਜਾਨ ਲਾ ਕੇ ਉਹਦੇ ਮਗਰ ਲੱਗੋ ਜਿੰਨਾ ਚਿਰ ਉਹ ਟ੍ਰੇਸ ਨਹੀਂ ਹੁੰਦੀ। ਐਂਡ ਉਸ ਤੋਂ ਪਹਿਲੇ ਜਿਹੜੇ ਪ੍ਰੀਵੈਂਟਿਵ ਐਸਪੈਕਟਸ ਦਾ ਅਸੀਂ ਧਿਆਨ ਦੇ ਵਿੱਚ ਰੱਖ ਕੇ ਜਿਹੜੀਆਂ ਗਸ਼ਤਾਂ ਹੋ ਗਈਆਂ, ਨਾਕੇ ਹੋ ਗਏ, ਚੈਕਿੰਗ ਹੋ ਗਈ, ਉਹ ਸਾਰਾ ਚੱਲ ਰਿਹਾ। ਬਟ ਫਿਰ ਵੀ ਜਿੱਥੇ ਵਾਰਦਾਤ ਹੋ ਜਾਂਦੀ, ਵੀ ਆਰ ਕਮਿਟਡ ਵੀ ਅਸੀਂ ਇਹਨੂੰ ਜਲਦ ਤੋਂ ਜਲਦ ਫੌਰੀ ਤੌਰ ਤੇ ਐਕਸ਼ਨ ਲੈਂਦੇ। ਤੁਸੀਂ ਦੇਖਿਆ ਵੀ ਹੋਣਾ ਹੁਣ ਰੀਸੈਂਟਲੀ ਸਾਰੀਆਂ ਚੇਨਸ ਨਾ ਲਾਇਆ ਕਰੋ।
ਮੈਮ, ਜਿਹੜੀ ਲੜਾਈ ਵਾਲੀ ਮਾਮਲਾ ਸਾਰਾ
ਹੱਥ ਪਿੱਛੇ ਕਰ ਲਓ।
ਸਰ ਦੇਖਿਓ, ਹੱਥ ਫੜ ਲਾ। ਥੋੜਾ ਪਿੱਛੇ ਹੋਣਾ, ਦੇਖੋ, ਥੋੜਾ ਪਿੱਛੇ ਹੋ। ਪਿੱਛੇ ਹੋ ਜਾਣਾ, ਸਾਰੇ ਆ ਜਾਣੇ ਨਾ।
ਸਾਰੇ ਆ ਜਾਣ। ਸੁਖਵੀਰ, ਤੁਸੀਂ ਵੀ ਆ ਜਾਓ।
ਉੱਧਰ ਨੀਚੇ। ਭਾਈ।
ਸੁਨੀਲ, ਪੇਸ਼ ਕਰ ਦਿਓ।
ਹਾਂਜੀ।
ਚਾਬੀ ਦੀ ਨਹੀਂ।